ਧੱਕਾ ਕਰਦੀ ਆ ਗਵਰਨਮੈਂਟ ਇਸ ਟਾਈਮ। ਨਸ਼ਾ ਕੋਈ ਨਹੀਂ ਵੇਚਦਾ ਤਾਂ ਵੀ ਜਿਹੜੇ ਵੇਚਦੇ ਉਹਨਾਂ ਦਾ ਕੁਛ ਹੁੰਦਾ ਨਹੀਂ।
ਅਹਿਮਦਗੜ੍ਹ ਸ਼ਹਿਰ ਵਿੱਚ ਅੱਜ ਨਸ਼ਿਆਂ ਵਿਰੁੱਧ ਜੰਗ ਅਤੇ ਗੈਰ ਕਾਨੂੰਨੀ ਕਬਜ਼ਿਆਂ ਨੂੰ ਖਤਮ ਕਰਨ ਲਈ ਪੁਲਿਸ ਅਤੇ ਨਗਰ ਕੌਂਸਲ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਇਸ ਮੁਹਿੰਮ ਦੀ ਅਗਵਾਈ ਐਸਪੀ ਰਾਜਨ ਸ਼ਰਮਾ ਨੇ ਕੀਤੀ, ਜਿਨ੍ਹਾਂ ਦੇ ਨਾਲ ਸਿਟੀ ਅਹਿਮਦਗੜ੍ਹ ਦੇ ਐਸਐਚਓ ਸਮੇਤ ਪੁਲਿਸ ਪਾਰਟੀ ਅਤੇ ਨਗਰ ਕੌਂਸਲ ਅਹਿਮਦਗੜ੍ਹ ਦੇ ਈਓ ਵਿਕਾਸ ਉੱਪਲ ਤੇ ਉਹਨਾਂ ਦੀ ਟੀਮ ਮੌਜੂਦ ਸੀ। ਇਹ ਕਾਰਵਾਈ ਦਹਿਲੀਜ ਰੋਡ, ਛੰਨਾ ਰੋਡ ਸਾਈਡ ਤੇ ਕੀਤੀ ਗਈ, ਜਿੱਥੇ ਨਜਾਇਜ਼ ਉਸਾਰੀਆਂ ਖਿਲਾਫ ਜੇਸੀਬੀ ਨੇ ਨਜਾਇਜ਼ ਕਬਜ਼ੇ ਢਾਹੇ। ਐਸਪੀ ਰਾਜਨ ਸ਼ਰਮਾ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਨਜਾਇਜ਼ ਉਸਾਰੀਆਂ ਅਕਸਰ ਉਹ ਲੋਕ ਕਰਦੇ ਹਨ ਜੋ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਹੋਈ ਗਲਤ ਆਮਦਨ ਨਾਲ ਇਮਾਰਤਾਂ ਖੜੀਆਂ ਕਰਦੇ ਹਨ। ਇਸੇ ਕਾਰਨ ਉਹਨਾਂ ਵਿਅਕਤੀਆਂ ਖਿਲਾਫ ਕਾਰਵਾਈ ਕੀਤੀ ਗਈ ਜਿਨ੍ਹਾਂ ਉੱਤੇ ਐਨਪੀਡੀਐਸ ਐਕਟ ਤਹਿਤ ਦੋ ਜਾਂ ਇਸ ਤੋਂ ਜ਼ਿਆਦਾ ਕੇਸ ਦਰਜ ਹਨ। ਜਿਵੇਂ ਹੀ ਜੇਸੀਬੀ ਵੱਲੋਂ ਗੈਰ ਕਾਨੂੰਨੀ ਢਾਂਚੇ ਢਾਉਣੇ ਸ਼ੁਰੂ ਕੀਤੇ ਗਏ, ਇਲਾਕੇ ਦੇ ਲੋਕਾਂ ਦਾ ਵੱਡਾ ਜਮਾਵੜਾ ਜਮ੍ਹਾਂ ਹੋ ਗਿਆ। ਕਈ ਥਾਵਾਂ ਤੇ ਜੇਸੀਬੀ ਨੂੰ ਕਾਫੀ ਮੁਸ਼ੱਕਤ ਕਰਨੀ ਪਈ, ਪਰ ਆਖਿਰਕਾਰ ਨਜਾਇਜ਼ ਕਬਜ਼ਿਆਂ ਨੂੰ ਹਟਾ ਦਿੱਤਾ ਗਿਆ। ਲੋਕਾਂ ਵੱਲੋਂ ਵੀ ਸਾਹਮਣੇ ਨਾ ਆਉਣ ਦੀ ਸ਼ਰਤ ਤੇ ਇਸ ਕਾਰਵਾਈ ਦੀ ਸਰਾਹਨਾ ਕੀਤੀ ਅਤੇ ਕਿਹਾ ਕਿ ਅਜਿਹੀਆਂ ਮੁਹਿੰਮਾਂ ਨਾਲ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਮਜ਼ਬੂਤ ਹੋਵੇਗੀ ਅਤੇ ਨਸ਼ਿਆਂ ਦਾ ਜਾਲ ਟੁੱਟੇਗਾ। ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਮੁਹਿੰਮ ਤਹਿਤ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦਾ ਮੁੱਖ ਮੰਤਵ ਨਸ਼ੇ ਅਤੇ ਇਸ ਦੇ ਨਾਲ ਜੁੜੇ ਸਾਰੇ ਅਪਰਾਧਾਂ ਤੇ ਨਕੇਲ ਕੱਸਣਾ ਹੈ। ਮਲੇਰਕੋਟਲਾ ਪੁਲਿਸ ਨੇ ਹੁਣ ਤੱਕ ਇਸ ਮੁਹਿੰਮ ਦੌਰਾਨ ਕਈ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਹਨ ਅਤੇ ਅਗਲੇ ਸਮੇਂ 'ਚ ਇਹ ਯਤਨ ਜਾਰੀ ਰਹਿਣਗੇ।
ਅੱਜ ਜਿਹੜਾ ਇਹ ਸਿਟੀ ਅਹਿਮਦਗੜ੍ਹ ਦੇ ਵਿੱਚ ਕਾਰਵਾਈ ਹੋਈ ਹੈ, ਰਿਗਾਰਡਿੰਗ ਇਲੀਗਲ ਐਨਕਰੋਚਮੈਂਟਸ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹੋਈ ਹੈ। ਅਹ ਇਹਦੇ ਵਿੱਚ ਸਾਡੇ ਨਾਲ ਨਗਰ ਕੌਂਸਲ ਦੀ ਟੀਮ, ਈਓ ਸਾਹਿਬ ਸੀਗੇ ਤੇ ਸਮੇਤ S H O city Ahmedgarh and party ਸੀਗੇ। ਇਹਦੇ ਵਿੱਚ ਮੇਨ ਜਿਹੜਾ ਇਸ਼ੂ ਸੀਗਾ ਇਨਲੀਗਲ ਐਨਕਰੋਚਮੈਂਟਸ, ਬਟ ਉਹਦੇ ਵਿੱਚ ਕਾਫੀ ਸਾਡੇ ਕੋਲ ਇਹੋ ਜਿਹੇ ਪੁਆਇੰਟਸ ਵੀ ਆਏ ਸੀ ਜਿਨ੍ਹਾਂ ਦੇ ਵਿੱਚ ਅ, ਜਿਹੜੀ ਇਹ ਨਜਾਇਜ਼ ਉਸਾਰੀ ਹੈ, ਇਹ ਉਹ ਬੰਦਿਆਂ ਤੋਂ ਵੀ ਕੀਤੀ ਗਈ ਹੈ ਜਿਨ੍ਹਾਂ ਤੇ ਪੁਰਾਣੇ ਐਨਡੀ ਦੇ ਪਰਚੇ ਸੀਗੇ, ਦੋ ਜਾਂ ਦੋ ਤੋਂ ਵੱਧ ਸੀਗੇ। ਤਾਂ ਇਹ ਜਿਹੜੀ ਸਾਰੇ ਉਹਨਾਂ ਨੇ ਉਸਾਰੀਆਂ ਕੀਤੀਆਂ ਨੇ, ਨਸ਼ਿਆਂ ਦੇ ਪੈਸਿਆਂ ਦੇ ਨਾਲ ਕਰੀਆਂ ਨੇ, ਤਾਂ ਇਹਦੇ ਰਿਗਾਰਡਿੰਗ ਵੀ ਇਹਨਾਂ ਦੇ ਜਿਹੜੀ ਐਨਕਰੋਚਮੈਂਟ ਹੈ, ਇਹ ਕੀਤੀ ਜਾ ਰਹੀ ਹੈ। ਤੇ ਇਹੀ ਯੁੱਧ ਨਸ਼ਿਆਂ ਵਿਰੁੱਧ ਦੇ ਅ, ਤਹਿਤ ਸਾਡੇ ਮਾਨਯੋਗ ਡੀਆਈਜੀ ਸਾਹਿਬ ਅ, ਸਰਦਾਰ ਕੁਲਦੀਪ ਸਿੰਘ ਚਹਿਲ ਜੀ ਐਂਡ ਐਸਐਸਪੀ ਸ਼੍ਰੀ ਗਗਨਜੀਤ ਸਿੰਘ ਜੀ, ਇਹਨਾਂ ਦੀ ਗਾਈਡੈਂਸ ਦੇ ਅੰਡਰ ਜੋ ਮਲੇਰਕੋਟਲਾ ਪੁਲਿਸ ਦੇ ਮਤਲਬ ਕਿ ਅਚੀਵਮੈਂਟਸ ਹੋਈਆਂ ਨੇ ਟਿਲ ਡੇਟ, ਉਹਦੇ ਵਿੱਚ ਕੁੱਲ ਮਿਲਾ ਕੇ ਅਸੀਂ ਹੁਣ ਤੱਕ ਸਾਢੇ ਛੇ ਸੌ ਤੋਂ plus F I R register ਕਰੀਆਂ ਨੇ ਐਨਡੀਪੀਐਸ ਦੀਆਂ, ਜਿਹਦੇ ਵਿੱਚ ਗਿਆਰਾਂ ਅ, ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਨੇ। ਇਹਦੇ ਵਿੱਚ ਸੇਫ ਪੰਜਾਬ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਬੜਾ ਹੀ ਵਧੀਆ ਇਨੀਸ਼ੀਏਟਿਵ ਲਿੱਤਾ ਗਿਆ, ਜਿਹਦੇ ਵਿੱਚ ਆਮ ਸਰ ਆਮ ਜਨਤਾ ਵੱਲੋਂ ਡਰੱਗਸ ਦੇ ਰਿਲੇਟਡ ਇਨਪੁਟ ਲਿੱਤੇ ਜਾਂਦੇ ਨੇ, ਉਹਦੇ ਵਿੱਚ ਵੀ ਪੰਜਾਹ ਪਰਸੈਂਟ ਦੇ ਕਰੀਬ ਸਾਡੀ ਅਸੀਂ ਉਹਨੂੰ ਮਟੀਰੀਅਲਾਈਜ਼ ਕਰਕੇ ਉਹਦੇ ਵਿੱਚ ਐਕਸ਼ਨ ਲਿਆ ਗਿਆ। ਤੇ ਜ਼ਿਲ੍ਹੇ ਦੇ ਵਿੱਚੋਂ ਟੋਟਲ ਜੀ ਅੱਠ ਇਹੋ ਜਿਹੇ ਬੜੇ ਸਪਲਾਇਰ ਡਿਸਟ੍ਰੀਬਿਊਟਰ ਸੀਗੇ, ਜਿਹੜੀ ਸਾਡੇ ਕੋਲ ਇੰਟੈਲੀਜੈਂਸ ਤੋਂ ਇਨਪੁਟ ਆ ਰਹੀ ਸੀ ਜਾਂ ਸਾਡੀ ਆਪਣੀ ਜ਼ਿਲ੍ਹੇ ਦੀ ਵੀ ਇੰਟੈਲੀਜੈਂਸ ਇਨਪੁਟ ਸੀਗੀ। ਉਹਦੇ ਤਹਿਤ ਅਸੀਂ ਅੱਠ ਵੱਡੇ ਸਪਲਾਇਰ ਤੇ ਡਿਸਟ੍ਰੀਬਿਊਟਰਸ ਨੂੰ ਉਹਨਾਂ ਦੀ ਅਰੈਸਟ ਕੀਤਾ ਗਿਆ। ਤੇ ਕੁੱਲ ਮਿਲਾ ਕੇ ਇਹ ਜਿਹੜੀ ਪ੍ਰਾਪਰਟੀ ਦਾ ਮੈਟਰ ਹੈਗਾ, ਅਠਾਹਠ ਐਫ ਦੀ ਸਾਨੂੰ ਐਨਡੀਪੀਐਸ ਐਕਟ ਦੇ ਤਹਿਤ ਇਹਦੀ ਪ੍ਰੋਵੀਜ਼ਨ ਹੁੰਦੀ ਹੈ ਜੀ, ਜਿਹੜੀ ਪ੍ਰਾਪਰਟੀ ਅਟੈਚ ਹੋ ਜਾਂਦੀ ਹੈ। ਉਹਦੇ ਵਿੱਚ ਅ, ਤਕਰੀਬਨ ਇੱਕ ਕਰੋੜ ਤੀਹ ਲੱਖ ਤੋਂ ਪਲੱਸ ਦੀ ਵੈਲਿਊ ਦੀ ਅਸੀਂ ਹੁਣ ਤੱਕ ਅ, ਜਿਹੜੀ ਪ੍ਰਾਪਰਟੀ ਹੈ ਉਹਨੂੰ ਅਟੈਚ ਕਰਾ ਚੁੱਕੇ ਹਾਂ। ਤੇ ਅੱਜ ਜਿਹੜਾ ਇਹ ਐਨਕਰੋਚਮੈਂਟਸ ਰਿਮੂਵ ਕਰਨ ਵਾਲਾ, ਯੁੱਧ ਨਸ਼ਾ ਵਿਰੁੱਧ ਵਾਲਾ ਇਹ ਪ੍ਰੋਗਰਾਮ ਚੱਲਿਆ, ਇਹਦੇ ਨਾਲ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਸਾਡਾ ਇਹੀ ਸਾਰਿਆਂ ਨੂੰ ਮੈਸੇਜ ਹੈ ਕਿ ਜਿਹੜਾ ਐਨਡੀਪੀਐਸ ਦੇ ਪੈਸਿਆਂ ਦੇ ਨਾਲ ਜਿਨ੍ਹਾਂ ਨੇ ਵੀ ਕੋਈ ਆਪਣੀ ਮੂਵੇਬਲ ਜਾਂ ਇਮੂਵੇਬਲ ਐਸੈਟਸ ਖਰੀਦੇ ਨੇ ਜਾਂ ਉਹਨਾਂ ਨੇ ਬਣਾਇਆ ਗਿਆ, ਉਹਨਾਂ ਲਈ ਇੱਕ ਸਟ੍ਰਿਕਟ ਵਾਰਨਿੰਗ ਹੈ ਕਿ ਇਸ ਕੰਮ ਤੋਂ ਹਟ ਜਾਓ, ਨਹੀਂ ਤਾਂ ਜਿਹੜੇ ਐਕਸ਼ਨਸ ਨੇ within the purview of law ਇਹਦੇ ਵਿੱਚ ਲਏ ਜਾਣਗੇ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।